ਬਠਿੰਡਾ ਦੇ ਪੂਜਾਂ ਵਾਲੇ ਮੁਹੱਲੇ ਵਿੱਚ ਇੱਕ ਮਨਿਆਰੀ ਦੀ ਦੁਕਾਨ ਤੋਂ ਇੱਕ ਲੱਖ ਰੁਪਈਆ ਅਤੇ ਇੱਕ ਮੋਬਾਈਲ ਫੋਨ ਸੰਨ੍ਹ ਲਾ ਕੇ ਚੋਰੀ ਕਰਨ ਦੇ ਮਾਮਲੇ ਦੇ ਵਿੱਚ ਦੋ ਨੂੰ ਕੀਤਾ ਪੁਲਿਸ ਨੇ ਗ੍ਰਿਫਤਾਰ, ਪੈਂਹਠ ਹਜ਼ਾਰ ਰੁਪਈਆ ਵੀ ਕੀਤਾ ਬਰਾਮਦ, ਇੱਕ ਦੀ ਹਜੇ ਤੱਕ ਗ੍ਰਿਫਤਾਰੀ ਬਾਕੀ। ਦੱਸ ਦਈਏ ਕਿ ਪਿਛਲੇ ਦਿਨੀਂ ਬਠਿੰਡਾ ਦੇ ਪੂਜਾਂ ਵਾਲੇ ਮੁਹੱਲੇ ਦੇ ਵਿੱਚ ਇੱਕ ਮਨਿਆਰੀ ਦੀ ਦੁਕਾਨ ਨੂੰ ਸੰਨ੍ਹ ਲਗਾ ਕੇ ਤਿੰਨ ਵਿਅਕਤੀਆਂ ਵੱਲੋਂ ਜਿਹੜਾ ਹੈ ਉਸ ਦੇ ਅੰਦਰੋਂ ਇੱਕ ਲੱਖ ਰੁਪਈਆ ਕੈਸ਼ ਅਤੇ ਇੱਕ ਮੋਬਾਈਲ ਫੋਨ ਚੋਰੀ ਕੀਤਾ ਗਿਆ ਸੀ ਅਤੇ ਉਸ ਨੂੰ ਲਗਾਤਾਰ ਪੁਲਿਸ ਉਸ ਮਾਮਲੇ ਨੂੰ ਜਾਂਚ ਕਰ ਰਹੀ ਸੀ, ਉਸ ਦੀ ਜਿਹੜੀ ਹੈ ਉਹ ਇਹਨਾਂ ਚੋਰਾਂ ਦੇ ਪਿੱਛਾ ਕਰ ਰਹੀ ਸੀ। ਤਾਂ ਹੁਣ ਪੁਲਿਸ ਨੂੰ ਵੱਡੀ ਜਿਹੜੀ ਹੈ ਸਫਲਤਾ ਮਿਲੀ ਹੈ, ਜਿਸ ਦੇ ਵਿੱਚ ਦੋ ਵਿਅਕਤੀਆਂ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ ਤੇ ਇੱਕ ਦੀ ਗ੍ਰਿਫਤਾਰੀ ਹਜੇ ਤੱਕ ਬਾਕੀ ਹੈ। ਇਸ ਸੰਬੰਧੀ ਐਸਪੀ ਸਿਟੀ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹਨਾਂ ਵੱਲੋਂ ਲਗਾਤਾਰ ਇਸ ਨੂੰ ਲੈ ਕੇ ਉਪਰਾਲੇ ਕੀਤੇ ਜਾ ਰਹੇ ਸਨ ਤੇ ਇਹਨਾਂ ਵਿਅਕਤੀਆਂ ਦਾ ਪਿੱਛਾ ਕੀਤਾ ਜਾ ਰਿਹਾ ਸੀ, ਤਾਂ ਉਹਨਾਂ ਨੂੰ ਉਸ ਵੇਲੇ ਸਫਲਤਾ ਮਿਲੀ ਜਦੋਂ ਦੋ ਵਿਅਕਤੀਆਂ ਨੂੰ ਇਹਨਾਂ ਵੱਲੋਂ ਆਪਣਾ ਇਹ ਇਹਨਾਂ ਨੂੰ ਆਪਣਾ ਗ੍ਰਿਫਤਾਰ ਕੀਤਾ ਗਿਆ ਤੇ ਇਹਨਾਂ ਦੇ ਕੋਲੋਂ ਪੈਂਹਠ ਹਜ਼ਾਰ ਰੁਪਈਆ ਵੀ ਜਿਹੜਾ ਮੌਕੇ ਤੋਂ ਮਿਲਿਆ ਅਤੇ ਇੱਕ ਵਿਅਕਤੀ ਦੀ ਹਜੇ ਤੱਕ ਉਹਨਾਂ ਵੱਲੋਂ ਇਹ ਦੱਸਿਆ ਕਿ ਗ੍ਰਿਫਤਾਰੀ ਨਹੀਂ ਹੋਈ, ਉਸ ਦੀ ਵੀ ਉਹਨਾਂ ਵੱਲੋਂ ਭਾਲ ਕੀਤੀ ਜਾ ਰਹੀ ਹੈ। ਇਸ ਸੰਬੰਧੀ ਜਦ ਉਹਨਾਂ ਨੂੰ ਸਾਡੇ ਵੱਲੋਂ ਇਹ ਗੱਲ ਪੁੱਛੀ ਗਈ ਕਿ ਜੋ ਪਰਸਰਾਮ ਨਗਰ ਵਿਖੇ ਚੋਰੀ ਹੋਈ ਸੀ ਉਸ ਮਾਮਲੇ ਵਿੱਚ ਕੀ ਹੋਇਆ, ਤਾਂ ਉਹਨਾਂ ਕਿਹਾ ਕਿ ਸਾਡੇ ਵੱਲੋਂ ਉਸ ਨੂੰ ਲੈ ਕੇ ਵੀ ਲਗਾਤਾਰ ਟੀਮਾਂ ਬਣਾਈਆਂ ਗਈਆਂ ਹਨ ਅਤੇ ਉਹਨਾਂ ਨੂੰ ਵੀ ਅਸੀਂ ਆਪਾਂ ਜਲਦੀ ਹੀ ਗ੍ਰਿਫਤਾਰ ਕਰਾਂਗੇ। ਆਓ ਉਸ ਨੂੰ ਸੁਣਾਉਂਦੇ ਇਸ ਸੰਬੰਧੀ ਕੀ ਕਹਿੰਦੇ ਨੇ ਬਠਿੰਡਾ ਦੇ ਐਸਪੀ ਸਿਟੀ ਨਰਿੰਦਰ ਸਿੰਘ ਇਸ ਮਾਮਲੇ ਨੂੰ ਲੈ ਕੇ।
ਸਰ, ਪਿਛਲੇ ਦਿਨੇ ਇੱਕ ਪੂਜਾ ਵਾਲੇ ਮੁਹੱਲੇ ਦੁਕਾਨ ਦੇ ਉੱਤੇ ਚੋਰੀ ਹੋਈ ਸੀ, ਕਿ ਉਹ ਦੱਸੋ ਜੀ।
ਅ, ਇੱਕ ਉੱਨੀ ਵੀਹ ਤਰੀਕ ਦੀ ਬੀਤੀ ਰਾਤ ਨੂੰ, ਦਰਮਿਆਨੀ ਰਾਤ ਨੂੰ ਇੱਕ ਪੂਜਾ ਵਾਲਾ ਮਹੱਲਾ, ਜੋ ਕਿ ਥਾਣਾ ਕੋਤਵਾਲੀ ਦੇ ਏਰੀਆ ਹੈਗਾ, ਉਸ ਦੇ ਵਿੱਚ ਇੱਕ ਮਨਿਆਰੀ ਵਾਲੇ ਦੀ ਸ਼ਾਪ ਸੀਗੀ। ਉਸ ਦੇ ਵਿੱਚ ਰਾਤ ਨੂੰ ਸੰਨ੍ਹ ਲਾ ਕੇ ਤਿੰਨ ਬੰਦਿਆਂ ਨੇ ਇੱਕ ਲੱਖ ਰੁਪਏ ਤੇ ਇੱਕ ਮੋਬਾਈਲ ਫੋਨ ਚੋਰੀ ਕਰ ਲਿਆ ਸੀਗਾ। ਅ, ਇਸ ਸੰਬੰਧ ਦੇ ਵਿੱਚ ਅਸੀਂ ਥਾਣਾ ਕੋਤਵਾਲੀ ਦੇ ਵਿੱਚ ਮੁਕੱਦਮਾ ਨੰਬਰ ਗਿਆਰਾਂ under relevant section of theft and ਜੋ ਬ੍ਰੇਕੇਜ, ਦੁਕਾਨ ਭੰਨ ਤੋੜ ਦੀ ਸੀਗੀ, ਉਸ ਦੇ ਵਿੱਚ ਅਸੀਂ ਮੁਕੱਦਮਾ ਦਰਜ ਕੀਤਾ ਸੀਗਾ, ਜਿਸ ਦੇ ਵਿੱਚ ਥਾਣਾ ਕੋਤਵਾਲੀ ਦੀ ਟੀਮ ਵੱਲੋਂ ਮਿਹਨਤ ਕਰਦਿਆਂ ਹੋਇਆਂ ਐਸਐਚਓ ਇੰਸਪੈਕਟਰ ਪ੍ਰਵਿੰਦਰ ਸਿੰਘ ਦੀ ਸੁਪਰਵਿਜ਼ਨ ਦੇ ਵਿੱਚ ਇਸ ਚੋਰੀ ਦੀ ਵਾਰਦਾਤ ਨੂੰ ਟਰੇਸ ਕਰਦੇ ਹੋਏ ਇਸ ਚੋਰੀ ਦੇ ਵਿੱਚ ਇਨਵੋਲਵ ਦੋ ਵਿਅਕਤੀ ਗੁਰਚਰਨ ਸਿੰਘ ਅਤੇ ਲਖਵੀਰ ਲੱਕੀ, ਇਹਨਾਂ ਦੋਨਾਂ ਨੂੰ ਇਸ ਵਾਰਦਾਤ ਦੇ ਅ, ਵਿੱਚ ਗ੍ਰਿਫਤਾਰ ਕੀਤਾ ਹੈ ਤੇ ਡਿਊਰਿੰਗ ਇਨਵੈਸਟੀਗੇਸ਼ਨ ਇਹਨਾਂ ਦੀ ਜਿਹੜੀ ਚੋਰੀ ਦੇ ਵਿੱਚੋਂ ਇੱਕ ਲੱਖ ਰੁਪਏ ਦੀ ਚੋਰੀ ਕੀਤਾ ਸੀਗਾ, ਉਸ ਦੇ ਵਿੱਚੋਂ ਪੈਂਹਠ ਹਜ਼ਾਰ ਰੁਪਏ ਜਿਹੜੇ ਸੀਗੇ ਅ, ਜੋ ਚੋਰੀ ਦੇ ਸਮਾਨ ਸੀਗਾ, ਉਹ ਬਰਾਮਦ ਕਰ ਲਿਆ। ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਚੱਲ ਰਹੀ ਹੈ। ਇੱਕ ਬੰਦਾ ਇਹਨਾਂ ਦੇ ਨਾਲ ਹੋਰ ਇਨਵੋਲਵ ਸੀਗਾ, ਜਿਸ ਦੀ ਗ੍ਰਿਫਤਾਰੀ ਵਾਸਤੇ ਵਾਸਤੇ ਅਸੀਂ ਜਿਹੜੀ ਸਾਡੀ ਟੀਮ ਹੈ ਛਾਪੇਮਾਰੀ ਕਰ ਰਹੀ
ਤੇ ਕਿੱਥੋਂ ਦੇ ਰਹਿਣ ਵਾਲੇ ਆ ਜੀ ਬੰਦੇ?
ਹੈ। ਬੇਸਿਕਲੀ ਜਿਹੜਾ ਲਖਵੀਰ ਹੈ, ਇਹ ਅ, ਮੁਕਤਸਰ ਦਾ ਰਹਿਣ ਵਾਲਾ ਹੈ ਤੇ ਗੁਰਚਰਨ ਜਿਹੜਾ ਹੈਗਾ, ਇਹ ਗੁਰੂ ਹਰਸਹਾਇ ਦਾ ਰਹਿਣ ਵਾਲਾ ਹੈ, ਪਰੰਤੂ ਹੁਣ ਇਸ ਟਾਈਮ ਕਾਫੀ ਲੰਬੇ ਸਮੇਂ ਤੋਂ ਇਹ ਗੁਰੂ ਰਾਮ ਬਾਗ ਬਠਿੰਡਾ ਦੇ ਵਿੱਚ ਰਹਿ ਰਹੇ ਨੇ।
ਇੱਕ ਜਿਹੜੀ ਪ੍ਰਤਾਪ ਨਗਰ ਚੋਰੀ ਹੋਈ ਸੀ, ਉਹ ਟਰੇਸ ਹੋਈ ਹੈ ਕਿ ਇਹ ਚੱਲ ਰਹੀ?
ਨਹੀਂ, ਉਸ ਦੇ ਉੱਤੇ ਸਾਡੀ ਅ, ਵੱਖ-ਵੱਖ ਟੀਮਾਂ ਵਰਕ ਕਰ ਰਹੀਆਂ ਨੇ। ਸਾਨੂੰ ਕੁਝ ਜਿਹੜੀ ਸਸਪੀਸ਼ਨਸ ਹੈਗੀਆਂ ਨੇ, ਉਹਨਾਂ ਪੁਆਇੰਟਸ ਉੱਪਰ ਅਸੀਂ ਵਰਕ ਕਰ ਰਹੇ ਹਾਂ ਤੇ ਜਲਦੀ ਹੀ ਕੋਸ਼ਿਸ਼ ਹੈ ਸਾਡੀ ਕਿ ਉਹਨੂੰ ਟਰੇਸ ਕੀਤਾ ਜਾਵੇ।